ਪੰਜਾਬ ਸਰਕਾਰ ਨੂੰ ਕਹੂੰਗਾ ਵੀ ਇਹ ਨਜਾਇਜ਼ ਹੋ ਰਹੀ ਜੋ ਵੀ ਹੋ ਰਹੀ ਹੈ।
ਇਹ ਤਾਂ ਤੁਸੀਂ ਆਪ ਕਹਿ ਰਹੇ।
ਆਹ ਲੋਕ ਕਿੰਨੇ ਪਰੇਸ਼ਾਨ ਹੋ ਰਹੇ ਆ। ਅਸੀਂ ਫਿਲੌਰ ਜਾਣਾ, ਅਸੀਂ ਕਿਵੇਂ ਜਾਈਏ ਦੱਸੋ ਜੀ? ਵੀ ਜ਼ਬਰਦਸਤੀ ਧਰਨਾ ਲਾ ਕੇ ਬਹਿ ਜਾਓ, ਇਹ ਬਿਲਕੁਲ ਗਲਤ ਗੱਲ ਆ।
ਆ ਪੁਲਿਸ ਖੜੀ ਆ।
ਸਾਡੇ ਮੁਲਾਜ਼ਮ ਭਰਾ ਖੜੇ ਆ, ਉਹ ਕਹਿੰਦੇ ਸਾਡੇ ਹੱਥ ਬੰਨੇ ਹੋਏ ਆ। ਦੱਸੋ ਜੀ, ਇਹ ਕਿਹੜਾ ਕਾਨੂੰਨ ਦੇ ਵਿੱਚ ਬੰਦ ਕੀਤਾ ਹੋਇਆ? ਕਿਸੇ ਨੇ ਜ਼ਰੂਰੀ ਕੰਮ ਜਾਣਾ, ਉਹ ਕਿਵੇਂ ਜਾਊਗਾ? ਕਿਸੇ ਦਾ ਕੋਈ ਕੰਮ ਆ, ਕਿਸੇ ਦਾ ਕੋਈ ਕੰਮ ਆ।
ਉਹ ਡੀਐਸਪੀ ਖੜੇ ਨੇ।
ਵੀ ਮੈਂ ਇਹ ਪੁੱਛਣਾ ਚਾਹੁੰਦਾ ਵੀ ਇਹ ਕਿਉਂ ਹੋ ਰਿਹਾ ਹੈ ਕਿ ਹੁਣ ਅਸੀਂ ਜ਼ਰੂਰੀ ਕੰਮ ਜਾਣਾ, ਦੱਸੋ ਜੀ ਅਸੀਂ ਕਿੱਧਰ ਜਾਈਏ ਜ਼ਰੂਰੀ ਕੰਮ? ਇਹ ਬਹੁਤ ਨਜਾਇਜ਼ ਗੱਲ ਆ।
2 ਕਿਲੋਮੀਟਰ ਤੱਕ ਲੱਗਿਆ
ਇਹ 2 ਕਿਲੋਮੀਟਰ ਕੋਈ ਬੱਚਾ ਬਿਮਾਰ ਆ, ਕਿਸੇ ਦੀ ਗੱਡੀ ਤੇਲ ਹੈ ਨਹੀਂ, ਉਹ ਕਿੱਧਰ ਜਾਣਗੇ ਦੱਸਿਆ ਜਾਵੇ। ਇੱਥੇ ਲੋਕ ਲੜਾਈਆਂ ਲੜਨ ਨੂੰ ਫਿਰਦੇ ਪ੍ਰਸ਼ਾਸਨ ਨਾਲ ਵੀ ਇਹ ਗਲਤ ਹੋ ਰਿਹਾ। ਵੀ ਇਹ ਪ੍ਰਸ਼ਾਸਨ ਦੀ ਹੁਣ ਕੀ ਕਰਨਾ, ਪ੍ਰਸ਼ਾਸਨ ਦੀ ਗਲਤ ਹੈ, ਇਹ ਨਜਾਇਜ਼ ਹੋ ਰਿਹਾ ਜੋ ਹੋ ਰਿਹਾ ਹੈ। ਇਹ ਧਰਨਾ ਲਾਉਣਾ ਜਿੱਥੇ ਮਰਜ਼ੀ ਲਾਓ ਜਾ ਕੇ, ਇਸ ਰੋਡ ਦੇ ਵਿੱਚ ਧਰਨਾ ਲਾਉਣ ਦਾ ਕੀ ਮਤਲਬ? ਡਿਪਟੀ ਸਾਹਿਬ ਕਿੱਥੇ ਖੜੇ ਆ, ਮੈਂ ਪੁੱਛਦਾ।
ਉਹ ਖੜੇ ਆ। ਹਾਂ।
ਇਹ ਲੋਕਾਂ ਨਾਲ ਆਹ ਵਿਚਾਰੇ ਕਿੱਥੇ ਜਾਣੇ ਦੱਸੋ ਜੀ? ਕੌਣ ਸਨ ਮੈਂ ਬਤਾ नहीं, आपको पावर होनी चाहिए, रोड ना बंद हो। मुख्यमंत्री साहब घर पे चले धरना लगा लो, प्रधानमंत्री घर पे धरना लगा लो।
सिचुएशन रिजॉल्व करने की that's all I can.
नहीं साहब, मैं जाऊंगा Sir, मैं जाऊंगा। सीपी साहब से बोलो भाई देख लो।
कोई बात नहीं, हम ट्राई कर रहे हैं, उसी के लिए खड़े हैं। आप देखो ना, ਮੈਂ ਜੀ ਇਸੇ ਲਈ ਖੜਾ ਨਾ, ਮੈਂ ਖੁਲਵਾਉਣ ਲਈ ਖੜੇ ਆ ਤਾਂ we are trying to resolve this.
नहीं देखो सर, कितने लोग बेचारे परेशान हो, आप ही लोग जी। ਅਸੀਂ ਜਾਈਏ ਫਿਰ, ਅਸੀਂ ਜਾਈਏ ਸਰ ਅੱਗੇ ਨੂੰ।
ਹਾਲੇ ਬਲੌਕ ਹੈ ਦੇਖੋ
ਨਹੀਂ ਸਰ, ਨਜਾਇਜ਼ ਹੈ ਨਾ ਹੁਣ ਸਾਡੀ ਅਸੀਂ ਸੀਆਰਪੀ ਸਾਡੇ ਨਾਲ ਦਿੱਲੀ ਆ, ਅਸੀਂ ਬਕਾਇਦਾ ਦਿੱਲੀ ਤੋਂ ਪ੍ਰੋਗਰਾਮ ਪਾ ਕੇ ਆਏ ਵੀ ਜਾਣਾ ਫਿਲੌਰ ਜਾਣਾ ਸੀ।
ਸਰ, ਦੇਖੋ ਅਸੀਂ ਤਾਂ ਰਿਜ਼ੋਲਵ ਕਰਨ ਦੀ ਟਰਾਈ ਕਰ ਰਹੇ
ਹੁਣ ਅਸੀਂ ਕਿੱਥੇ ਜਾਈਏ? ਜਿਹੜੀ ਆਮ ਜਨਤਾ ਉਹ ਵਿਚਾਰੀ ਕਿੱਥੇ ਜਾਏਗੀ ਸਰ?
ਹਾਂ। ਨਹੀਂ, ਮੈਂ ਉਹੀ ਕਹਿ ਰਿਹਾ, ਅਸੀਂ ਆਮ ਜਨਤਾ ਲਈ ਹੀ ਆਏ ਹਾਂ।
ਆਏ ਨਹੀਂ ਤੁਸੀਂ ਸਰ, ਆਈ ਕੇ ਦੱਸ ਲਓ, ਆਏ ਨਹੀਂ ਤੁਸੀਂ।
ਮੈਂ ਇੱਕ ਕੰਮ ਕਰਦਾ, ਕਿਸੇ ਆਫਿਸ ਆਏ।
ਹਾਂ, ਹੁਣ ਇਹ ਤਾਂ ਸਾਡੇ ਤੇ ਪਰਚਾ ਦਰਜ ਹੋ ਜਾਊਗਾ, ਪਰ ਇਹਨਾਂ ਦਾ ਪਰਚਾ ਦਰਜ ਕਿਉਂ ਨਹੀਂ ਹੋ ਰਿਹਾ? ਇਹਨਾਂ ਦਾ ਪਰਚਾ ਦਰਜ ਕਰੋ।
ਕੋਈ ਗੱਲ ਨਹੀਂ, ਵੀ ਜੋ ਲਾਫੁਲ ਐਕਸ਼ਨ ਹੋਏਗਾ will take, ਜੋ ਲਾਫੁਲ ਐਕਸ਼ਨ ਹੋਏਗਾ will take.
ਅਸੀਂ complaint ਕਰਾਂਗੇ। ਇਹ ਪਤਾ ਕੀ ਲੱਗਦਾ, ਇਹ ਆਪਣੇ ਸੀਪੀਆਰ ਜਾ ਰਿਹਾ, ਸੀਪੀ ਸਾਹਿਬ ਵਾਲੀ, ਮੈਂ ਵੀ ਕੰਪਲੇਂਟ ਕਰਦਾ ਵਾਂ ਵੀ ਇਹਨਾਂ ਦਾ ਪਰਚਾ ਦਰਜ ਕਰੋ ਇਹਨਾਂ ਦਾ।
Hello,
ਇਹ ਤਾਂ ਨਜਾਇਜ਼ ਆ ਸਰ। ਕਿਸੇ ਕੋਈ ਬੱਚਾ ਬਿਮਾਰ ਆ, ਕੌਣ ਆ ਜ਼ਿੰਮੇਵਾਰ?
1 ਕਿਲੋਮੀਟਰ
ਇਹ ਕਿਹੜਾ ਜ਼ਿੰਮੇਵਾਰ ਹੈ?
ਆਹੋ,
ਸਰ, ਅਸੀਂ ਰੋਂਗ ਸਾਈਡ ਤੋਂ ਆਏ ਹਾਂ।
ਜਿਹੜੀ ਕਿਸਾਨੀ ਦਾ ਕੋਈ ਆਪਾਂ ਟੈਕਸ ਲੈ ਰਹੇ ਆ, ਆਪਾਂ ਟੈਕਸ ਲੈ ਰਹੇ ਹਾਂ, ਟੈਕਸ ਕੋਈ ਦਿੰਦੇ ਨਹੀਂ ਹੈਗੇ, ਟੈਕਸ ਕੋਈ ਦੇ ਨਹੀਂ ਰਹੇ ਆਪਾਂ।
ਆਮ ਪਬਲਿਕ ਦਾ ਨਾ ਪਰੇਸ਼ਾਨ ਕਰੋ।
ਇਹ ਕਿਹੜੇ ਨਹੀਂ, ਸਰਕਾਰ ਨਾਲ ਲੜਾਈ ਦਾ ਕੋਈ ਧਿਆਨ ਹੈ ਹੀ ਨਹੀਂ।
ਜਿਹੜਾ ਕਰਨਾ ਹੈ ਤੁਸੀਂ ਸਰਕਾਰ ਨਾਲ ਲੜਾਈ ਕਰੋ।
ਇਹਦਾ ਇੱਕ ਗੁੰਡਾਗਰਦੀ ਆ। ਇਹ ਧਰਨਾ ਲਾ ਕੇ ਬਹਿ ਗਏ ਆਪਾਂ, ਗੁੰਡਾਗਰਦੀ ਕਿਉਂ ਹੋ ਰਹੀ ਹੈ? ਟੈਕਸ ਆਪਾਂ ਦਿੰਦੇ ਨਹੀਂ ਹੈਗੇ, ਛੋਟਾ ਆਪਾਂ ਮੰਗਦੇ ਪਏ ਆ। ਇਹ ਕਿਉਂਕਿ ਇਲੈਕਸ਼ਨ ਦਾ ਮੁੱਦਾ ਤਾਂ ਕਿ ਪ੍ਰੈਸ਼ਰ ਪਾ ਰਹੇ ਆ। ਇਹਨਾਂ ਨੇ ਪਰਚਾ ਦਰਜ ਕਰੋ, ਪਰਚਾ ਦਰਜ ਕਰੋ ਇਹਨਾਂ ਦੇ। ਇਹਨਾਂ ਦੇ ਲੋਕ ਇੰਨੇ ਵਿਚਾਰੇ ਖੱਜਲ ਖੁਆਰ ਹੋ ਰਹੇ ਆ, ਪਰਚੇ ਦਰਜ ਕਰੋ ਇਹਨਾਂ ਦੇ। ਇਹ ਗੁੰਡਾਗਰਦੀ ਉਤਰੇ ਹੋਏ ਲੋਕ, ਇਹ ਪਰਚੇ ਦਰਜ ਹੋਣੇ ਚਾਹੀਦੇ ਇਹਨਾਂ ਦੇ, ਗੁੰਡਾਗਰਦੀ ਬੰਦ ਹੋਣੀ ਚਾਹੀਦੀ ਇਹਨਾਂ ਦੀ। ਘਰ ਆ ਕੇ ਮੂੰਹ ਜਾ ਕੇ ਧਰਨਾ ਲਾ ਲੈ, ਲੋਕ ਕਿੱਥੇ ਜਾਣਗੇ? ਤੁਹਾਨੂੰ ਕਿਸਾਨੀ ਦਾ ਫਿਕਰ ਪਿਆ, ਕੋਈ ਟੈਕਸ ਕੋਈ ਦੇ ਕੇ ਰਾਜੀ ਨਹੀਂ ਕਿਸੇ ਦਾ।
ਆਮ ਲੋਕੀ ਬੇਮਤਲਬ ਲੋਕਾਂ ਨੂੰ ਖਰਾਬ ਕੀਤਾ ਜਾ ਰਿਹਾ ਆ। ਯਾਰ, ਬੱਸਾਂ ਖੜੀਆਂ ਨੇ, ਲੋਕ ਕਿੱਧਰ ਜਾਣਗੇ?
ਸਵਾਰੀ ਨੂੰ ਪੁੱਛੋ, ਸਵਾਰੀ ਨੂੰ।
ਬਾਥਰੂਮ ਜਾਣਾ ਕਿਤੇ, ਕੁਛ ਨਹੀਂ ਹੈ, ਕੋਈ ਬਿਮਾਰ ਆ, ਠਮਾਰ ਆ, ਕੌਣ ਜ਼ਿੰਮੇਵਾਰ ਹੈ? ਤਾਂ ਇਹ ਆ ਕੇ ਬੰਦ ਕਦੇ ਕਦੇ ਉੱਥੇ ਅੰਮ੍ਰਿਤਪਾਲ ਧਰਨਾ ਲਾ ਲਿਆ, ਕਦੇ ਬਾਰਡਰ ਧਰਨਾ ਲਾ ਲਿਆ, ਕਦੇ ਇੱਥੇ ਲਾ ਲਿਆ। ਇਹ ਪੰਜਾਬ ਧਰਨੇ ਵਾਲਾ ਬਣ ਗਿਆ। ਇਹ ਕੰਮ ਕਾਰ ਕੌਣ ਕਰੂਗਾ? ਬਿਜ਼ਨਸ ਕੌਣ ਕਰੂਗਾ? ਕਦੇ ਕਿਸਾਨੀ ਦੇਖ ਲੈਂਦੇ ਆਪਾਂ। ਇਹ ਨਹੀਂ ਆਏ ਹੋ ਰਹੀ ਹੈ। ਰੱਬ ਹੋ ਗਿਆ ਕਿਸਾਨ ਤਾਂ ਯਾਰ। ਬਾਕੀ ਬੇਚਾਰੇ ਆ ਜਿਹੜੇ ਆਹ ਬੱਚੇ ਬੈਠੇ ਆ, ਕਿੱਥੇ ਜਾਣਗੇ? ਕਿਸੇ ਨੇ ਜ਼ਰੂਰੀ ਕੰਮ ਜਾਣਾ, ਉਹ ਕਿਵੇਂ ਜਾਊਗਾ? ਕੋਈ ਹੈ ਹੀ ਨਹੀਂ। ਕੈਨੇਡਾ ਅਮਰੀਕਾ ਕਿਉਂ ਕਾਮਯਾਬ ਆ?
ਹਾਂ, ਕੌਣ ਭਾਈ ਸਾਹਿਬ?
ਕੈਨੇਡਾ ਅਮਰੀਕਾ ਇਸ ਕਰਕੇ ਕਾਮਯਾਬ ਆ, ਕੋਈ ਧਰਨਾ ਨਹੀਂ ਹੈਗਾ। ਇਹ ਸਾਡੀ ਵੀ, ਅਸੀਂ ਵੀ ਕਹਿੰਦੇ ਕਿਸਾਨਾਂ ਦੇ ਭਰਾਵਾਂ ਨਾਲ ਆ, ਪਰ ਜਿਹੜਾ ਧਰਨਾ ਇਹ ਗਲਤ ਹੈ। ਹਰ ਰੋਜ਼ ਧਰਨਾ, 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 ਕਿਆ ਮਸਲਾ ਧਰਨਾ ਹੈ? ਅਸੀਂ ਕੋਈ ਜ਼ਰੂਰਤ ਫੌਜ ਜ਼ਰੂਰੀ ਕੰਮ ਜਾਣਾ, ਪਰ ਬਹਿ ਜਾਓ ਜੀ। ਬਹੁਤ ਗੰਦੀ ਗੱਲ ਹੈ। ਧਰਨਾ ਤਾਂ ਲੱਗਣਾ ਹੀ ਚਾਹੀਦਾ। ਇੱਕ ਸਾਈਡ ਤੇ ਹੋ ਕੇ ਬਹਿ ਜਾਓ, ਰਾਹ ਖੋਲ ਦਿਓ। ਗੱਲ ਕਰੋ, ਅਸੀਂ ਪ੍ਰੋਟੈਸਟ ਕਰਨਾ, ਸ਼ਾਂਤਮਈ ਕਰੋ।